ਹਾਂਜੀ ਸਰ, ਕੀ ਮਾਮਲਾ ਹੈ?
ਮਾਮਲਾ ਸਰ ਪ੍ਰਾਪਰਟੀ ਦਾ ਜੀ।
ਕੀ ਮੈਟਰ ਹੋਇਆ?
ਇਹ ਮੈਟਰ ਆਇਆ ਸਰ, ਇਹ ਮੇਰੇ ਬਜ਼ੁਰਗਾਂ ਦੀ ਪ੍ਰਾਪਰਟੀ ਹੈ, ਜੱਦੀ ਪ੍ਰਾਪਰਟੀ ਹੈ ਸਰ।
ਕੀ ਨਾਮ ਹੈ ਜੀ ਬਜ਼ੁਰਗਾਂ ਦਾ?
ਮਾਸਟਰ ਮਨੋਹਰ ਲਾਲ ਜੀ, ਲੁਧਿਆਣੇ ਆਰੀਆ ਸਕੂਲ ਚ ਪੜ੍ਹਾਉਂਦੇ ਸੀਗੇ।
ਕਿਹਨਾਂ ਨਾਲ ਵਿਵਾਦ ਆ ਜੀ ਤੁਹਾਡਾ?
ਇਹ ਮੇਰਾ ਵਿਵਾਦ ਸੀਗਾ ਜੀ ਇਹ ਆਤਮਾ ਸਿੰਘ ਸਨ ਆਫ ਜਗਰਾਜ ਸਿੰਘ, ਜਿਹੜੇ ਕਿ ਬਾਹਰ ਰਹਿੰਦੇ ਨੇ ਕੈਨੇਡਾ 'ਚ।
ਤੇ ਹੁਣ ਕੀ ਮਾਮਲਾ ਹੋਇਆ ਵੀ ਮੀਡੀਆ ਸਾਹਮਣੇ ਪੇਸ਼ ਹੋਣਾ ਪਿਆ?
ਤਾਜ ਸਰ, ਇਹ ਮਾਮਲਾ ਐ ਹੋਇਆ ਵਾ ਵੀ ਇਹ ਕੇਸ ਆ ਜਿਹੜਾ ਮੇਰੇ ਫਾਦਰ ਹੁਣਾਂ ਵੇਲੇ ਦਾ ਹੀ ਚੱਲ ਰਿਹਾ ਸੀਗਾ, ਘੱਟੋ ਘੱਟ 15-18 ਸਾਲ ਹੋ ਗਏ ਨੇ, ਕੋਰਟ ਦੇ ਅਧੀਨ ਚੱਲ ਰਿਹਾ ਜੀ। ਕੋਰਟ ਨੇ ਸਾਨੂੰ ਦੋ ਵਾਰੀ ਡਿਗਰੀ ਦੇਤੀ ਜੀ, ਜੋ ਆ ਤੁਹਾਡੇ ਕੋਲ ਮੇਰੇ ਆ ਪ੍ਰੂਫ ਪਏ ਨੇ, ਸਾਡੇ ਹੱਕ ਦੇ ਵਿੱਚ ਕੀਤੀ ਹੋਈ ਆ। 17 ਚ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ। ਉਹ ਜਾਂਦੇ ਹੋਏ ਰਜਿਸਟਰਡ ਵਸੀਅਤ ਮੇਰੇ ਆਹ ਨਾਬਾਲਗ ਬੱਚਾ ਜੀ, ਇਹਦੇ ਨਾਂ ਕਰਾ ਕੇ ਗਏ ਨੇ ਵਸੀਅਤ। ਠੀਕ ਹੈ ਜੀ, ਨਾਬਾਲਗ ਬੱਚਾ ਜੀ, ਇਹਦੇ ਨਾਂ ਇਹ ਵਸੀਅਤ ਕਰਾ ਕੇ ਗਏ ਨੇ। ਹੁਣ ਪਾਰਟੀ ਮੇਰਾ ਬੱਚਾ ਜੀ ਇੱਧਰੋਂ ਨਾਬਾਲਗ ਆ ਜੀ ਇਹ। ਨੰਬਰ 2 ਦੇ ਉੱਤੇ ਜੀ ਇਹ ਗੱਲ ਆ ਵੀ ਕੋਰਟ ਦੇ ਜੋ ਕਰਦੀ ਆ ਉਹ ਤੇ ਅਸੀਂ ਭਰੋਸਾ ਕਰਦੇ ਆ, ਉਹੀ ਕੰਮ ਅਸੀਂ ਚੈੱਕ ਕਰ ਰਹੇ ਆ ਆਰਾਮ ਨਾਲ ਬੈਠੇ। ਇਹਨੂੰ ਕੋਰਟ, ਇਹ ਬੰਦਾ ਕਹਿੰਦਾ ਜੀ ਮੈਂ ਰਜਿਸਟਰੀ ਕਰਾ ਲਈ ਆ। ਮੈਨੂੰ ਇੱਕ ਗੱਲ ਦੱਸੋ ਜੀ, ਚੱਲਦੇ ਕੋਰਟ 'ਚ ਰਜਿਸਟਰੀ ਹੋ ਸਕਦੀ ਆ ਕੇਸ ਚੱਲਦੇ 'ਚ? ਇਹ ਦੋ ਹੀ ਪਾਸੇ ਬੰਦਾ ਲੱਗਦਾ, ਇੱਕ ਦੁਕਾਨ ਇਹਨੇ ਮੇਰੇ ਲਾਣੇ ਤੋਂ ਲਈ ਹੈ, ਇੱਕ ਦੁਕਾਨ ਇਹਨੇ ਆਤਮਾ ਸਿੰਘ ਤੋਂ ਲਈ ਹੋਈ ਹੈ। ਇਹਨੇ ਹੁਣ ਰਾਤੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਮੇਰਾ ਨਾਮ ਜੀ ਸੁਜੀਤ ਮੈਨੀ ਹੈਪੀ ਹੈ ਜੀ।
ਕੀ ਮਾਮਲਾ ਹੋਇਆ?
ਕੀ ਮਾਮਲਾ ਹੋਇਆ?
ਮੇਰੀ ਜੀ ਦੁਕਾਨ ਤੇ ਆ ਕੇ ਇਹਨਾਂ ਨੇ ਸ਼ਟਰ ਤੋੜਿਆ, ਨਾਲ ਜਿਹੜਾ ਗੇਟ ਲੱਗਿਆ ਗੇਟ ਤੋੜਿਆ। ਮੈਂ ਇਹਨਾਂ ਨੂੰ ਘਰੋਂ ਆ ਕੇ ਮੈਂ ਕਿਹਾ ਤੁਸੀਂ ਮੇਰਾ ਗੇਟ ਕੌਣ ਕੌਣ ਹੁੰਦੇ ਤੋੜਨ ਵਾਲੇ? ਕਹਿੰਦੇ ਜੀ ਜਗ੍ਹਾ ਮੇਰੀ ਆ, ਤੁਸੀਂ ਗੇਟ ਕਿਵੇਂ ਅੱਗੇ ਮੈਂ ਅਸੀਂ ਤੋੜਾਂਗੇ। ਮੈਂ ਕਿਹਾ ਤੁਹਾਡੇ ਕੋਲ ਜੇ ਹੈਗੇ ਤੁਸੀਂ ਕਾਗਜ਼ ਪੱਤਰ ਲਿਆਓ। ਚਲੋ ਮੈਂ ਕਿਹਾ ਥਾਣੇ ਦਿਖਾ ਦਿਓ ਜਾ ਕੇ ਕਾਗਜ਼ ਪੱਤਰ ਜੇ ਹੈਗੇ ਤੁਹਾਡੇ ਕੋਲ। ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਸੱਦਦੀ ਆ। ਮੈਂ ਕਿਹਾ ਕੋਈ ਨਹੀਂ, ਘਰ ਵਾਲੇ ਨੂੰ ਸੱਦ ਲਾ ਤੂੰ। ਘਰ ਵਾਲਾ ਆਇਆ, ਉਹਨੇ ਡੱਬ ਚੋਂ ਉਹ ਕੱਢਿਆ ਕੀ ਹੁੰਦਾ ਦਾਹ ਜਿਹਾ, ਮੇਰੇ ਹੱਥ ਤੇ ਮਾਰਿਆ। ਮੇਰੇ ਸਿਰ ਤੇ ਮਾਰਨ ਲੱਗਿਆ, ਮੈਂ ਦੋਨੇ ਹੱਥਾਂ ਨਾਲ ਫੜਿਆ ਤੇ ਜਦ ਨੂੰ ਛੱਡ ਛੜਈਆ ਹੋ ਗਿਆ। ਬਾਅਦ ਚ ਖੜ ਕੇ ਘੰਟਾ ਸਾਰਾ ਗਾਲਾਂ ਕੱਢਦਾ ਰਿਹਾ। ਜਿਹੜਾ ਮੇਰਾ ਸ਼ਟਰ ਗੇਟ ਲੱਗਿਆ, ਗੇਟ ਤੋੜਨ ਲੱਗ ਗਿਆ।
ਉਹ ਜਗ੍ਹਾ ਤੁਹਾਡੀ ਹੈ ਜੀ?
ਮੇਰੀ ਜਗ੍ਹਾ ਜੀ, ਮੈਂ ਰਜਿਸਟਰੀ ਕਰਾਈ ਹੋਈ ਆ, ਮੈਂ ਮਾਲਕ ਹਾਂ ਜੀ, ਫਰਦਾ ਮੇਰੇ ਨਾਂ ਤੇ ਨੇ, ਸਾਰੀ ਮੇਰੇ ਕੋਲ ਆ।
ਜਿੱਥੇ ਤੁਸੀਂ ਗੇਟ ਲਗਾਇਆ ਜੀ?
ਗਿਆ ਹਾਂਜੀ, ਜਿੱਥੇ ਮੇਰਾ ਗੇਟ ਲੱਗਿਆ ਹੋਇਆ।
ਉਹ ਕਹਿੰਦੇ ਨੇ ਰਾਤੋਂ ਰਾਤ ਗੇਟ ਲਗਾਇਆ ਗਿਆ।
ਗੇਟ ਪਹਿਲਾਂ ਦਾ ਲੱਗਿਆ ਹੋਇਆ ਜੀ, ਉਹਦੇ ਕਹਿਣ ਨਾਲ ਥੋੜੀ ਰਾਤੋਂ ਰਾਤ ਲੱਗ ਗਿਆ ਜੀ। ਉਹ ਤਾਂ ਮੌਕਾ ਭਾਲਦਾ ਲੜਨ ਦਾ ਕਿਸੇ ਤਰੀਕੇ।
ਇਹ ਤੁਹਾਡੇ ਕੀ ਚੀਜ਼ ਮਾਰੀ ਹੈ ਉਹਨੇ?
ਦਾਹ ਮਾਰਿਆ ਜੀ, ਪੈਂਟ ਦੇ ਵਿੱਚੋਂ ਕੱਢ ਕੇ ਦਾਹ ਮਾਰਿਆ।
ਕੀ ਹੈ ਜੀ, ਜਦ ਕਿ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਜੀ। ਇਹਨਾਂ ਨੇ ਜਿਹੜੀਆਂ ਰਜਿਸਟਰੀਆਂ ਕਰਾਈਆਂ ਨੇ, ਉਹ ਰਜਿਸਟਰੀਆਂ ਵੀ ਮੈਂ ਚੈਲੰਜ ਕੀਤੀਆਂ ਨੇ ਜੀ ਕੋਰਟ ਦੇ ਵਿੱਚ। ਕੋਰਟ 'ਚ ਇਹ ਪਹਿਲਾਂ ਹਾਜ਼ਰ ਨਹੀਂ ਹੋਏ, ਹੁਣ ਦੋ ਜਣੇ ਹਾਜ਼ਰ ਹੋਏ ਨੇ ਤੇ ਦੋ ਜਣਿਆਂ ਦੀ ਕੋਰਟ ਵੱਲੋਂ ਮਨਿਆਦੀ ਕਰਾਈ ਗਈ, ਜਿਹਦੇ ਕਰਕੇ ਇਹ ਪੇਸ਼ ਹੋ ਰਹੇ ਨੇ।
ਹੁਣ ਕੀ ਐਸਾ ਤੁਹਾਨੂੰ ਚੱਕਰ ਪਿਆ ਕਿ ਵੀ ਤੁਹਾਡਾ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਤੁਸੀਂ ਪੁਲਿਸ 'ਚ ਗਏ ਹੋ?
ਸਰ, ਅਸੀਂ ਤਾਂ ਕੋਰਟ ਨੇ ਜੋ ਹੁਕਮ ਕਰਦਾ, ਜੋ ਕੋਰਟ ਕਰਦੀ, ਅਸੀਂ ਤਾਂ ਉਹਦੇ ਅਨੁਸਾਰ ਆਪਣਾ ਘਰੇ ਬੈਠੇ ਸੀਗੇ ਜੀ। ਤਰੀਕ ਤੇ ਜਾਂਦੇ ਇਹ ਨਾ ਤਾਂ ਇਹ ਤਰੀਕ ਤੇ ਜਾਂਦੇ ਨੇ ਕਿਸੇ ਦੇ ਉੱਤੇ ਜੀ। ਇਹ ਬੰਦੇ ਰਾਤ ਨੂੰ ਮੈਂ ਸੁੱਤਾ ਪਿਆ ਸੀਗਾ ਜੀ ਘਰੇ, ਜਿਵੇਂ ਤੜਕ ਇਹਨਾਂ ਨੇ ਰਾਤ ਨੂੰ 10 ਵਜੇ ਤੋਂ ਬਾਅਦ ਇਹਨਾਂ ਨੇ ਇੱਕ ਟੀਨਾਂ ਦਾ ਗੇਟ ਬਣਾ ਕੇ ਕੁਆਲਾ ਚ ਪਤਾ ਨਹੀਂ ਕਿਹੜਾ ਚੋਂ ਲਿਆ ਕੇ ਇਹਨਾਂ ਨੇ ਰਾਤ ਨੂੰ ਇੱਕ ਇੱਕ ਕਾਬਲੇ ਤੇ ਖੜਾਤਾ, ਜਿਹੜਾ ਕਿ ਮੈਂ ਮੌਕਾ ਤੁਹਾਨੂੰ ਦਿਖਾਇਆ ਤੇ ਜਿਹੜੇ ਡਿਊਟੀ ਅਫਸਰ ਆਏ ਸੀਗੇ ਉਹਨਾਂ ਨੂੰ ਵੀ ਦਿਖਾਇਆ ਵੀ ਆਹ ਦੇਖੋ ਜੀ, ਕਬਜ਼ੇ ਦਾ ਕੰਮ ਇਹਨਾਂ ਨੇ ਕੀਤਾ ਵਾ। ਜੇ ਇਦੋਂ ਪਹਿਲਾਂ ਵੀ ਇਹਨੇ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਜੀ, ਮੈਂ ਰਜਿਸਟਰੀ ਕਰਾ ਲਈ ਆ, ਜਦ ਕਿ ਉਹ ਜਦੋਂ ਆਪਣੇ ਸਾਹਨੇਵਾਲ ਥਾਣੇ ਨੂੰ ਸੀਪੀ ਸਾਹਿਬ ਦੇ, ਪੁਲਿਸ ਕਮਿਸ਼ਨਰ ਦੇ ਸਾਰੇ ਕੀਤੇ ਮੇਰੀਆਂ ਜੀ ਐਪਲੀਕੇਸ਼ਨ ਜੋ ਵੀ ਕਾਨੂੰਨ ਅਨੁਸਾਰ ਹੁੰਦੀਆਂ ਉਹ ਪਾਈਆਂ ਹੋਈਆਂ, ਜਿਹਦਾ ਪ੍ਰੂਫ ਮੇਰੇ ਕੋਲ ਆ। ਉਹ ਗੇਟ ਸਾਹਨੇਵਾਲ ਥਾਣੇ ਨੇ ਜੋ ਵੀ ਕੀਤਾ ਵਧੀਆ ਕੀਤਾ। ਉਹ ਗੇਟ ਚੱਕਾ ਕੇ ਕਹਿੰਦੇ ਵੀ ਇੱਥੇ ਨਹੀਂ ਲੱਗਣਾ, ਪਰਲੀ ਸਾਈਡ ਪਿਆ ਵਾ। ਉਹ ਗੇਟ ਉੱਥੇ ਹੀ ਪਿਆ। ਰਾਤ ਇਹਨੇ ਕਬਾੜ 'ਚ ਗੇਟ ਲਿਆ ਕੇ ਨਵਾਂ ਖੜਾ ਕਰਤਾ ਜੀ। ਜਦੋਂ ਸਵੇਰੇ ਉੱਠੇ ਆ, 6 6:30 ਵਜੇ ਦਾ ਟਾਈਮ ਹੋਊ, 7 ਵਜੇ ਦਾ ਟਾਈਮ ਹੋਊਗਾ, ਮੇਰੇ ਮਿਸਿਜ ਬਾਹਰ ਗੇੜਾ ਮਾਰਨ ਗਏ, ਕਿਉਂਕਿ ਮੇਰਾ ਰੈਜ਼ੀਡੈਂਸ ਵੀ ਵਿੱਚ ਹੀ ਆ। ਜਦ ਬਾਹਰ ਜਾ ਕੇ ਦੇਖਿਆ ਤਾਂ ਉੱਥੇ ਗੇਟ ਟੰਗਿਆ ਹੋਇਆ ਜੀ। ਹਜੇ ਇਹ ਖੜੇ ਸੋਚ ਰਹੇ ਵੀ ਇੱਥੇ ਤਾਂ ਰਾਤ ਕੋਈ ਗੇਟ ਨਹੀਂ ਸੀਗਾ, ਵੀ ਇਹ ਗੇਟ ਰਾਤ ਨੂੰ ਕੌਣ ਲੱਗ ਗਿਆ, ਕਿਉਂਕਿ ਕੋਰਟ ਕੇਸ ਚੱਲਦਾ, ਕੋਈ ਛੇੜਛਾੜੀ ਉਹਦੇ ਵਿੱਚ ਨਹੀਂ ਕਰ ਸਕਦਾ ਹੈਗਾ। ਉਨੀ ਦੇਰ ਨੂੰ ਇਹਨੇ ਸਾਡੇ ਉੱਥੇ ਪਹਿਲਾਂ 8-10 ਸਾਲ ਦੇ ਕੈਮਰੇ ਲੱਗੇ ਹੋਏ ਸੀਗੇ, ਉਹ ਤੋੜ ਤੇ ਉਹ ਦਰਖਾਸਤਾਂ ਵੀ ਮੇਰੀਆਂ ਇਦਾਂ ਨਾਲ ਐਡ ਕਰਕੇ ਵੀ ਹਾਂ ਜੀ ਇਹਨਾਂ ਨੇ ਛੇੜਛਾੜ ਕੀਤੀ ਹੈ, ਮੇਰੇ ਕੈਮਰੇ ਤੋੜੇ ਨੇ। ਇਹ ਇਹਨਾਂ ਨੇ ਰੱਖ ਲਏ ਨੇ ਜੀ ਆਪਣੇ ਕੋਲ ਹੀ ਕੈਮਰੇ। ਮੇਰੇ ਕੈਮਰੇ ਤੋੜ ਤੇ ਇਹਨਾਂ ਨੇ ਆਪਣੇ ਕੈਮਰੇ ਦੋ ਲਾ ਲਏ ਉੱਥੇ ਜੀ। ਉਹ ਜਿਹੜੇ ਕੈਮਰੇ ਲਾਏ ਨੇ ਉਹਦੇ ਵਿੱਚ ਇਹ ਬੈਠਾ ਕਿਤੇ ਦੇਖਦਾ ਹੀ ਹੋਣੇ ਆ ਜੀ, ਜਾਂ ਤਿਆਰੀ 'ਚ ਸੀਗੇ, ਕਿਉਂਕਿ ਰਾਤ ਦੇ ਹੀ ਲੱਗੇ ਹੋਏ ਸੀਗੇ ਗੇਟ ਲਾਉਣ, ਸਾਨੂੰ ਤਾਂ ਪਤਾ ਨਹੀਂ ਸੀਗਾ। ਮਿਸਿਸ ਜਦੋਂ ਮੇਰੇ ਦੇਖਣ ਗਏ ਨੇ, ਉੱਥੇ ਇਹ ਮੌਕੇ ਤੇ ਗੱਡੀ ਲੈ ਕੇ ਪਹੁੰਚ ਗਏ ਨੇ, ਧੱਕਾ ਮੁੱਕੀ ਕਰਨ ਲੱਗ ਗਏ ਜੀ ਵੀ ਇਹ ਜਗ੍ਹਾ ਸਾਡੀ ਆ, ਮੈਂ ਰਜਿਸਟਰੀ ਕਰਾਈ ਆ, ਇਹ ਕਰਾਈ ਆ, ਉਹ ਕਰਾਈ ਆ। ਇਹਨਾਂ ਨੇ ਮੇਰੀ ਲੇਡੀਜ਼ ਨੂੰ ਹੱਥ ਪਾਇਆ ਤੇ ਉਹਦੇ ਸੱਟਾਂ ਲੱਗੀਆਂ, ਤੁਹਾਡੇ ਸਾਹਮਣੇ ਬੈਠੀ। ਉਦੋਂ ਬਾਅਦ ਜੀ ਅਸੀਂ 112 ਤੇ ਫੋਨ ਕੀਤਾ ਜਾ ਕੇ ਕਰਨਾ। 112 ਤੋਂ ਜੋ ਵੀ ਉੱਥੇ ਆਏ ਨੇ ਅਫਸਰ ਮੌਕੇ ਦੇ, ਉਹਨਾਂ ਨੂੰ ਆਪਾਂ ਪੂਰਾ ਮੌਕਾ ਦਿਖਾਤਾ ਜੀ। ਮੌਕਾ ਦਿਖਾ ਕੇ ਉਹਨਾਂ ਨੇ ਆਪਣੇ ਜੋ ਵੀ ਪ੍ਰੂਫ ਨੇ ਕਹਿੰਦੇ ਲੈ ਕੇ ਜੋ ਵੀ ਤੁਹਾਡਾ ਕਾਗਜ਼ ਪੱਤਰ ਨੇ ਤੁਸੀਂ ਥਾਣੇ ਆ ਜਾਓ। ਪਰ ਇਹਦੇ ਨਾਲ ਇਹ ਹੈ ਜੀ ਵੀ ਇਹ ਬੰਦੇ ਨੇ ਜਿਹੜੀਆਂ ਸਾਡੇ ਨਾਲ ਗੱਲਬਾਤ ਕੀਤੀ, ਜੋ ਵੀ ਇਹ ਗੱਲਬਾਤ ਕਰਦਾ ਆਮ ਪਾਰਟੀ ਦਾ ਨਾਮ ਲੈ ਕੇ ਗੱਲ ਕਰ ਰਿਹਾ ਜੀ। ਆਮ ਪਾਰਟੀ ਸਰ ਇਹ ਧੱਕਾ ਕਰਾਉਂਦੀ ਹੈ ਜੀ।
ਆਮ ਪਾਰਟੀ ਇਹੀ ਪਾਰਟੀ ਨਹੀਂ ਹੈਗੀ ਜੀ, ਜਿੰਨਾ ਕੁ ਮੈਨੂੰ ਪਤਾ ਜੀ, ਜੋ ਮੈਂ ਉਹਨਾਂ ਦਾ ਅੱਜ ਤੱਕ ਵਿਹਾਰ ਦੇਖਿਆ, ਇਹ ਆਮ ਪਾਰਟੀ ਨੂੰ ਹੀ ਬਦਨਾਮ ਕਰ ਰਿਹਾ ਜੀ। ਜੀ ਆਮ ਪਾਰਟੀ ਵਾਲਿਆਂ ਨੂੰ ਇਹ ਬਦਨਾਮ ਕਰ ਰਿਹਾ ਜੀ।
ਕੌਣ ਬੰਦਾ ਸੀ ਜੀ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਨਾਮ ਲੈ ਰਿਹਾ ਸੀ ਉਸ ਵੇਲੇ?
ਇਹ ਮੈਣੀ ਜੀ, ਇਹ ਜਿਹੜਾ ਬੰਦਾ ਇਹਨੇ ਕਹਿੰਦਾ ਵੀ ਕੁੱਟਮਾਰ ਜਿਹੜੇ ਬੰਦੇ ਨੇ ਕੀਤੀ ਆ, ਉਹਨੇ ਮੈਨੂੰ ਇਹੀ ਧਮਕੀ ਦਿੱਤੀ ਆ ਵੀ ਥਾਣੇ ਦੇ ਵਿੱਚ, ਥਾਣਾ ਮੇਰੀ ਜੇਬ 'ਚ ਆ, ਆਮ ਪਾਰਟੀ ਆ ਉਹ ਮੇਰੀ ਉਹ ਪਾਰਟੀ ਆ ਤੇ ਮੈਂ ਤੈਨੂੰ ਥਾਣੇ ਦੇ ਵਿੱਚ ਦੇਖੂੰਗਾ। ਆਮ ਪਾਰਟੀ ਦਾ ਨਾਮ ਲੈ ਕੇ ਹੀ ਇਹ ਬਦਨਾਮੀ ਕਰ ਰਿਹਾ ਜੀ। ਕਿਹਦੀ ਸ਼ਹਿ ਤੇ ਕਰ ਰਿਹਾ ਮੈਨੂੰ ਨਹੀਂ ਪਤਾ ਹੈਗਾ। ਪ੍ਰਸ਼ਾਸਨ ਨੇ ਪਰ ਸਾਨੂੰ ਜ਼ਰੂਰ ਕਿਹਾ ਵੀ ਤੁਹਾਡਾ ਜੋ ਵੀ ਆ ਪ੍ਰੂਫ ਦੇਖਾਂਗੇ, ਕਾਗਜ਼ ਪੱਤਰ ਦੇਖਾਂਗੇ, ਜੋ ਬਣਦੀ ਕਾਰਵਾਈ ਆ ਉਹ ਤੁਹਾਡੇ ਨਾਲ ਕਰਾਂਗੇ ਜੀ।
ਪ੍ਰਸ਼ਾਸਨ ਅੱਗੇ ਤੁਸੀਂ ਕੀ ਬੇਨਤੀ ਕਰਨਾ ਚਾਹੋਗੇ?
ਸਰ, ਮੈਂ ਪ੍ਰਸ਼ਾਸਨ ਅੱਗੇ ਇਦਾਂ ਹੀ ਆਹ ਦੇਖੋ ਜੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਇਹ ਇੱਕ ਨਾਬਾਲਗ ਬੱਚਾ ਜੀ, ਇਹਦੀ ਪ੍ਰਾਪਰਟੀ ਹੈ, ਦਾਦਾ ਬੱਚੇ ਨੂੰ ਪ੍ਰਾਪਰਟੀ ਦੇ ਕੇ ਗਿਆ ਆ, ਮੇਰੀ ਮਿੱਤੀ 'ਚ ਬੈਠੀ, ਸਾਨੂੰ ਇਨਸਾਫ ਦਿੱਤਾ ਜਾਵੇ।